कैमरा तो फ्रेम ही नहीं बनाना हो ठीक है फिर घर चले जाते, हैं। चले जाते हैं। हाँ। अच्छा चार पांच महीने में इतना गंध खिला देते नहीं बोलो नहीं, हाँ। नहीं, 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 काम पूरा हो जाता है कहा से हो कहा से हो गोरख गोरखपुर से वहां भी ऐसे करते हो गलत हो गया गलती हो गया अब बनवा दे जिस तरह कहिएगा उस तरह करेंगे कैसे करोगे जिस तरह कहिएगा नहीं, नहीं पता था नहीं पता फिर फूड का काम करते तो पता नहीं होना चाहिए पता ले लेना था कहीं कही से नहीं है पता ले लेते किसी से गलती हो गया आपने पता फूड का कितना क्या हाल बना रखा है आप तो जो बाहर वो तरपाल पे पाके रखी हैं डाल के पिन्निया जो बनाई क्या कहते हैं उसको पिन्नी का दी पिन्नी बनाना तेरा गुड़ देखे बाथरूम में गुड़ पे है तेरे को पता है तो बाथरूम है ना टॉयलेट भी है साथ में हम्म है ना तो फिर आपने ये सोचना नहीं है तेरे बच्चे खाते हैं कभी ऐसी चीज तो अपने बच्चों को भी ऐसा खिला देता खिलाएगा तुम है तो, तो लोगों के बच्चे जो वो किसके हैं है नहीं जो लोगों के बच्चे हैं वो किसके हैं वो नहीं अपने अपने है, अपने ना तो उनको जहर दे, दे वो बीमार हो जाएंगे जैसे तूने तो गंदे हालातों में रखा है वो बीमार हो जाएंगे फिर बता फिर काम करेंगे लेखा देना पड़ेगा परमात्मा को मानते हो ਜੇ ਗਲਤ ਕੰਮ ਕਰੇਗਾ ਤਾਂ ਸਜ਼ਾ ਮਿਲੇਗੀ ਨਾ ਸਜ਼ਾ ਮਿਲੇਗੀ ਤਾਂ ਆਪਕੋ ਵੀ ਇਹਨਾਂ ਲਈ ਮਿਲੇਗੀ ਨਾ ਹਾਂ ਪਰਮਾਤਮਾ ਬਖਸ਼ੇਗਾ ਆਪਕੋ ਨਹੀਂ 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 ਬਖਸ਼ੇਗਾ ਨਾ ਆਪ ਸਹੀ ਕਹ ਰਹਾ ਹੈ ਨਹੀਂ ਨਹੀਂ ਬਖਸ਼ੇਗਾ ਰੱਬ ਬਖਸ਼ੇਗਾ ਪਰਮਾਤਮਾ ਨਹੀਂ ਨਹੀਂ ਬਖਸ਼ੇਗਾ ਹਾਂ ਹੁਣ ਗਲਤ ਨਹੀਂ ਹੋਗਾ ਗਲਤ ਨਹੀਂ ਹੋਗਾ ਹੁਣ ਗਲਤੀ ਨਹੀਂ ਹੋਗਾ ਅੱਛਾ ਰਸੋਈ ਕੀ ਆ ਕੀ ਹੁਣ ਕਿੰਨੇ ਸਿੰਪਲ ਹੈ ਗਲਤ ਨਹੀਂ ਹੋਗਾ ਬਾਪੂ ਇੱਕ ਮਿੰਟ ਸਰ ਰੂਲ ਮੈਂ ਮੇਰੇ ਨਾਲ ਫੂਡ ਸੇਫਟੀ ਟੀਮ ਅੱਜ ਇੱਥੇ ਇਨਫੋਰਮੇਸ਼ਨ ਦੇ ਤਹਿਤ ਆਏ ਸੀਗੇ ਇਹ ਕੀਰਤੀ ਨਗਰ ਚਾ ਇੱਕ ਨੰਬਰ ਗਲੀ ਆ ਰਾਮ ਰਾਮਚੰਦਰ ਰਾਮਚੰਦਰ ਇਸ ਦਾ ਨਾਮ ਹੈ ਤੋ ਇਹਦੇ ਰਾਮਚੰਦਰ ਦੇ ਅਸੀਂ ਇਨਫੋਰਮੇਸ਼ਨ ਤੇ ਪਹੁੰਚਦੇ ਸਾਨੂੰ ਸਵੇਰ ਦਾ ਹੀ ਬੰਦਾ ਫੋਨ ਕਰ ਰਿਹਾ ਸੀ ਇੱਕ ਸਰਦਾਰ ਜੀ ਸਾਡੇ ਤੇ ਉਹ ਉਹਨਾਂ ਨੇ ਫਿਰ ਕਿਹਾ ਵੀ ਇੱਥੇ ਚੈੱਕ ਕਰੋ ਇਹ ਬੜੇ ਗੰਦੇ ਹਾਲਾਤਾਂ ਚ ਪਿੰਨੀਆਂ ਬਣਾਉਂਦਾ ਬੱਚਿਆਂ ਦੇ ਖਾਣ ਵਾਲੀਆਂ ਹੈਰਾਨੀ ਦੀ ਗੱਲ ਆ ਵੀ ਤਰਪਾਲ ਤੇ ਪਿੰਨੀਆਂ ਪਾਈਆਂ ਹੋਈਆਂ ਤੇ ਉਹ ਉੱਪਰ ਕੱਪੜੇ ਕੱਚੇ ਬਣਾਣਾ ਟੰਗੇ ਹੋਏ ਤਾਰ ਤੇ ਤੇ ਪਿੰਨੀਆਂ ਜਿਹੜੀਆਂ ਉਤੇ ਮੱਖੀਆਂ ਦੀ ਪਰਮਾਰ ਚੰਗੀ ਆ ਗੁੜ ਕੋਲ ਕੇ ਟੱਬ ਰੱਖਿਆ ਹੋਇਆ ਜਿਹਦੇ ਚ ਇਹ ਕਿੰਨੀਆਂ ਪਤਾ ਨਹੀਂ ਉਹ ਤਾਂ ਗੁੜ ਦਾ ਚਾਸ਼ਨੀ ਬਣਾਉਂਦਾ ਇਹ ਫੇਰ ਜਿਹੜੇ ਇਹਦੇ ਜਿੱਦਾਂ ਦੇ ਹਾਲਾਤਾਂ ਚ ਇਹਨੇ ਪਿੰਨੀਆਂ ਰੱਖਿਆ ਔਰ ਜਿਹੜੀ ਸਭ ਤੋਂ ਵੱਡੀ ਗੱਲ ਹੈ ਨਾ ਇਹਦੇ ਕੋਲ ਲਾਇਸੈਂਸ ਹੈ ਕਹਿੰਦਾ ਇਹ ਆ ਪੇ ਚਾਰ ਮਹੀਨੇ ਕੰਮ ਕਰਦੇ ਫੇਰ ਅਸੀਂ ਗੋਰਖਪੁਰ ਜੁਪੀ ਚਲੇ ਜਾਂਦੇ ਆ ਮੈਂ ਇੱਕ ਗੱਲ ਇਹਨੂੰ ਪੁੱਛਦਾ ਵੀ ਤੈਨੂੰ ਚਾਰ ਮਹੀਨੇ ਯਾਰ ਕਿ ਤੈਨੂੰ ਕੋਈ ਫੂਡ ਦਾ ਫਿਕਰ ਨਹੀਂ ਗਲਤੀਆਂ ਮੰਨਣਾ ਸਾਹਮਣੇ ਆ ਕੇ ਫੂਡ ਸੇਫਟੀ ਦੇ ਡਰੋਂ ਇਦਾਂ ਕਰਨਾ ਇਹ ਡਰ ਕਰਕੇ ਨਹੀਂ ਚੰਗਾ ਕੰਮ ਕਰਨਾ ਹੋਣਾ ਚਾਹੀਦਾ ਤੁਸੀਂ ਇਹ ਸੋਚੋ ਯਾਰ ਲੋਕਾਂ ਨੂੰ ਸੇਫ ਤੇ ਮਿਆਰੀ ਖਾਣਾ ਆਪਾਂ ਦੇਣਾ ਨਹੀਂ ਹੈਗਾ ਫਿਰ ਮੈਂ ਇੱਕ ਗੱਲ ਇਹਨੂੰ ਕਹੀਆ ਰਮੋ ਨੂੰ ਵੀ ਜਿਹੜੇ ਬੱਚੇ ਆ ਉਹ ਵੀ ਤਾਂ ਸਾਡੇ ਹੀ ਆ ਜਿਹੜੇ ਖਾਂਦੇ ਆ ਔਰ ਜਿਹੜੀ ਵਿਚਾਰਨ ਵਾਲੀ ਗੱਲ ਹੈ ਕਿ ਜਿਹੜੀ ਉਹ ਕਿੰਨੀਆਂ ਆ ਨਾ ਜਿਹੜੀਆਂ ਜਿਹੜੀਆਂ ਇਹ ਬਣਾ ਰਿਹਾ ਉਹ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਅਮੀਰ ਜਾਂ ਵੱਡਾ ਜਿਹੜਾ ਬਹੁਤ ਪੈਸੇ ਵਾਲਾ ਉਹ ਖਾਂਦਾ ਹੋ ਨਾ ਔਰ ਮੈਨੂੰ ਇਹ ਵੀ ਨਹੀਂ ਲੱਗਦਾ ਕਿ ਉਹਨੂੰ ਵੱਡੇ ਖਾਂਦੇ ਹੋਣਗੇ ਵੱਡੇ ਵੱਡੇ ਬਡੇਰੀ ਉਮਰ ਦੇ ਉਹਨਾਂ ਬੱਚੇ ਹੀ ਖਾਂਦੇ ਆ ਔਰ ਬੱਚੇ ਵੀ ਮੈਨੂੰ ਲੱਗਦਾ ਵੀ ਜਿਹੜੇ ਆ ਤੂੰ ਤੂੰ ਤਾਂ ਤੂੰ ਅਮੀਰ ਤਾਂ ਹੈ ਨਹੀਂ ਬਹੁਤਾ ਤੇ ਦੇਖਣ ਤੋਂ ਲੱਗਦਾ ਵੀ ਬਹੁਤ ਅਮੀਰ ਤਾਂ ਹੈ ਨਹੀਂ ਤੇ ਤੂੰ ਅਗਰ ਗਰੀਬ ਦੇ ਬੱਚਿਆਂ ਦਾ ਨਹੀਂ ਫਿਕਰ ਕਰੂਗਾ ਤਾਂ ਕੌਣ ਕਰੂਗਾ ਨਹੀਂ ਬਾਤਾਂ ਨਹੀਂ ਕਰ ਰਹੇ ਆ ਤਕਰੀਬਾਂ ਦੇ ਬੱਚੇ ਤਾਂ ਤੂੰ ਮਾਰਨ ਲਗਾ ਤੇਰੀ ਚੀਜ਼ ਤਾਂ ਗਰੀਬ ਦੇ ਬੱਚਿਆਂ ਨੂੰ ਸੋ ਅੱਜ ਇਹਨੂੰ ਇਹ ਜੋ ਮਰਜੀ ਕਹਿੰਦਾ ਆ ਪੇ ਅਸੀਂ ਇਹਦੇ ਸੈਂਪਲ ਲੈ ਚੱਲੇ ਆ ਅੱਜ ਪਿੰਨੀਆਂ ਦੇ ਵੀ ਲੈ ਲਏ ਸੈਂਪਲ ਗੋੜ ਜਿਹੜਾ ਇਹ ਗੋੜ ਇਹਨੇ ਬਾਥਰੂਮ ਚ ਰੱਖਿਆ ਹੋਇਆ ਸੀ ਇਦਾਂ ਦੇ ਹਾਲਾਤਾਂ ਚ ਉਹ ਲੈ ਲਿਆ ਤੇ ਇੱਥੇ ਤੇ ਬਾਥਰੂਮ ਚ ਜਿਹੜਾ ਗੋੜਾ ਆ ਦੇਖੋ ਤੁਸੀਂ ਨਹੀਂ ਬਾਥਰੂਮ ਨਹੀਂ ਹੈ ਹੋਰ ਇਹਨੂੰ ਕੀ ਕਹਿੰਦੇ ਆ ਆ ਆ ਆ ਦੇਖੋ ਇਹਦੇ ਨਾਲ ਹੀ ਬਿਲਕੁਲ ਇਧਰ ਟਾਇਲਟ ਆ ਆ ਦੇਖੋ ਆ ਦੇਖੋ ਇਹ ਟਾਇਲਟ ਆ ਮਤਲਬ ਆ ਟਾਇਲਟ ਆ ਆ ਗੁੜ ਰੱਖਿਆ ਹੋਇਆ ਇਦਾਂ ਦੇ ਹਾਲਾਤਾਂ ਚ ਚੀਜ਼ਾਂ ਪ੍ਰੋਵਾਈਡ ਕਰਦੇ ਆ ਸੋ ਇਹ ਗੁੜ ਦੇ ਸੈਂਪਲ ਲੈ ਜਾਣੇ ਆ ਗੁੜ ਦੇ ਦੇਖੋ ਤੁਸੀਂ ਕਿਦਾਂ ਦੇ ਹਾਲਾਤ ਚ ਇਹਨੇ ਗੁੜ ਰੱਖਿਆ ਇਹ ਗੁੜ ਪਿੰਨੀਆਂ ਬਣਾਉਣ ਲਈ ਯੂਜ਼ ਕਰਦਾ ਬੰਦਾ ਰਾਮੋ ਰਾਮਚੰਦਰ ਤੇ ਅਸੀਂ ਜਿਹੜਾ ਅਸੀਂ ਸੈਂਪਲ ਅੱਜ ਪਿੰਗੀਆਂ ਦੇ ਵੀ ਇੱਥੋਂ ਲੈਣੇ ਆ ਕੀਰਤੀਨਗਰ ਚ ਰਾਮੂ ਦੇ ਮਕਸਦ ਜਿਹੜਾ ਇਹ ਨਹੀਂ ਹੈਗਾ ਇਕੱਲਾ ਭਈ ਜਿਹੜਾ ਇਹ ਸੈਂਪਲ ਲੈਣੇ ਆ ਉਹਦਾ ਰਿਜ਼ਲਟ ਕੀ ਆਊਗਾ ਉਹ ਇੱਕ ਇਹਦਾ ਸਜ਼ਾ ਕੀ ਨੂੰ ਮਿਲਗੀ ਮੰਤਵ ਇਹ ਹੈ ਭਈ ਸਾਡਾ ਜਿਹੜਾ ਲੋਕੀ ਅਵੇਅਰ ਹੋ ਜਾਣ ਫੂਡ ਸੇਫਟੀ ਟੀਮ ਜਾਊਗੀ ਤਾਂ ਲੋਕੀ ਡਰੋਂ ਕਰਨ ਨਹੀਂ ਅਸੀਂ ਚਾਹੁੰਦੇ ਸਾਡਾ ਮੈਸੇਜ ਜਿੱਥੇ ਪਹੁੰਚ ਜਾਂਦਾ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਲੋਕੀ ਆਪਣਾ ਠੀਕ ਕਰ ਲੈਣ ਅਸੀਂ ਕਦਾ ਵੀ ਨਹੀਂ ਚਾਹੁੰਦੇ ਕਦੀ ਵੀ ਨਹੀਂ ਚਾਹੁੰਦੇ ਅਸੀਂ ਜਾਈਏ ਤਾਂ ਸਾਨੂੰ ਐਦਾਂ ਦੇ ਹਾਲਾਤ ਮਿਲਣ ਐਦਾਂ ਦੀ ਲੈਟਰਨ ਮਿਲੇ ਨਾਲ ਇਹ ਨਹੀਂ ਅਸੀਂ ਚਾਹੁੰਦੇ ਔਰ ਜਿੱਦਾਂ ਦੇ ਤਰਪਾਲ ਗੰਦੇ ਤੇ ਪਾਈ ਆ ਔਰ ਜਿੱਦਾਂ ਦੇ ਹਾਲਾਤਾਂ ਨੇ ਗਡਾਉਨ ਬਣਾਇਆ ਸੋ ਸੈਂਪਲ ਲੈ ਲਾਂਗੇ ਔਰ ਸੈਂਪਲ ਜਦੋਂ ਟੈਸਟ ਹੋ ਕੇ ਆਉਣਗੇ ਫਿਰ ਹੀ ਇਹ ਵੇਚ ਸਕੂਗਾ ਕੋਈ ਚੀਜ਼ ਨਹੀਂ ਤਾਂ ਨਹੀਂ ਵੇਚ ਸਕੂਗਾ બસ 콜 ਮਲਾ ਕੇ ਮਿਸ਼ਨ ਤਦਰੁਸਤ ਪੰਜਾਬ ਲਾਗੂ ਕਰਕੇ ਹਟਾਂਗੇ ਜਿਹੜੇ ਹੁਣ ਫੇਰ ਤੁਸੀਂ ਕੋਈ ਮੈਨੂੰ ਕਵੇ ਤੇ ਪ੍ਰਵਾਸੀ ਭਾਰਤੀਆਂ ਨੂੰ ਤੁਸੀਂ ਪੁਆਇੰਟ ਆਊਟ ਕਰਦੇ ਆ ਯਾਰ ਹੁਣ ਮੈਂ ਥੋੜਾ ਇਹਨੂੰ ਲਿਆਂਦਾ ਜਿਹੜਾ ਬੰਦਾ ਇਨਫੋਰਮੇਸ਼ਨ ਲੈ ਕੇ ਆ ਉਹ ਮੈਂ ਥੋੜਾ ਉਹਨੂੰ ਪਲਾਨ ਕੀਤਾ ਕੁਝ ਸੋ ਇਹ ਕੁਝ ਨਹੀਂ ਇਦਾਂ ਦੀ ਗੱਲ ਅਸੀਂ ਚਾਹੁੰਦੇ ਭਈ ਜਿਹੜਾ ਐਡਲਟਰੇਸ਼ਨ ਕਰਦਾ ਆ ਉਹ ਨਾ ਪੰਜਾਬੀ ਆ ਉਹਨੂੰ ਏਦਾਂ ਦੇਖਣਾ ਚਾਹੀਦਾ ਨਾ ਉਹਨੂੰ ਇਹਦਾ ਜੂਪੀ ਦਾ ਦੇਖਣਾ ਚਾਹੀਦਾ ਨਾ ਉਹਨੂੰ ਬਿਹਾਰ ਦਾ ਦੇਖਣਾ ਚਾਹੀਦਾ ਉਹਨੂੰ ਦੇਖਣਾ ਚਾਹੀਦਾ ਕਿ ਉਹ ਸਮਾਜ ਦਾ ਦੁਨੀਆ ਦਾ ਦੁਸ਼ਮਣ ਹੈ ਜਿਹੜਾ ਜ਼ਹਿਰ ਖਿੜਾ ਰਿਹਾ ਸਟੇਟ ਨਾਲ ਉਹਨੂੰ ਲਿੰਕ ਕਰਕੇ ਨਹੀਂ ਦੇਖਣਾ ਚਾਹੀਦਾ ਪਰ ਜਿਹੜੀ ਸਟੇਟ ਜ਼ਿਆਦਾ ਏਦਾਂ ਕਰ ਰਹੀ ਆ ਤਾਂ ਕਿਤੇ ਨਾ ਕਿਤੇ ਸਵਾਲ ਤਾਂ ਉੱਠੂਗਾ ਸ਼ੁਕਰੀਆ ਥੈਂਕ ਯੂ ਦੁਕਾਨ ਵਾਲੇ ਜਿਹੜਾ ਹੱਥ ਲਾਇਆ ਉਸ ਨੂੰ ਵਾਪਸ ਕਰਾਨ ਕਿਸ ਕੀ ਖਿਆਨਾ ਮੈਂ ਦੁਕਾਨ ਕੁਸ਼ੀਰਾਮ ਪਾਲ ਜੀ ਦੀ ਦੁਕਾਨ ਤੇ ਖੁਸ਼ੀਰਾਮ ਪਾਲ ਜੀ ਕਿੱਥੇ ਕੰਮ ਕਰਦੇ ਆ ਉਹ ਹੰਸਾਲਾ ਐਂਡਰ ਕਰਦੇ ਆ ਕੋਹੋਂ ਸ਼ਾਲਾ ਬਾਜ਼ਾਰ ਮੈਂ ਹੈ ਸ਼ਾਲ ਖੁਸ਼ੀ ਰਾਮਪਾਲ ਦੀ ਦੁਕਾਨ ਖੁਸ਼ੀ ਰਾਮਪਾਲ ਦੀ ਉਹ ਇੰਨਾ ਗੰਦਾ ਗੁੜ ਵੇਚਦਾ ਕੋਈ ਨਹੀਂ ਆ ਉਹ ਉਸੇ ਨਹੀਂ ਆ ਨਾ ਆਪਣੇ ਮਤਲਬ ਉਹ ਬੰਦਾ ਵੀ ਕਿੱਦਾਂ ਦਾ ਕਮਾਲ ਆ ਇਹ ਗੁੜ ਫਿਰ ਕਿਆ ਕਰਨਾ ਉਸ ਕੋ ਦੇ ਦੇਣਾ ਆਪੀ ਉਹ ਦੇ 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 ਦੋ ਅਭੀ ਇਹ ਵੀ ਉਠਾਓ ਇਸ ਕੋ ਰਿਕਸ਼ੇ ਤੇ ਦੇ ਕੇ ਨਾ ਲੈ ਜਾਓ ਬਸ ਇਹਨੂੰ ਵਾਪਸ ਕਰੋ ਹਮ ਵਾਪਸ ਕਰਾਂਗੇ ਹਾਂ ਉਸ ਕੋ ਵਾਪਸ ਕਰੋ ਅੱਛਾ ਚੀਜ਼ ਬਣਾ ਕੇ ਲੋਕ ਖਿਲਾਏ ਤੋ ਕੀ ਲੱਗਦਾ ਇਹਨਾਂ ਦਾ

वो नहीं करे हमारे करे मतलब उसको भी ने जो जो काम कर रहे हैं आ, बना रहे हैं है? बताओ ये यहाँ पे सुनील गुप्ता है सुनील गुप्ता है कहाँ पर है वो ये खालसा स्कूल के पास रहता है खालसा स्कूल के पास थेल। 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 थेल है। रहता है एक बंदा यहाँ पर रहता है उन लोग भी डर होना चाहिए ना करेंगे हाँ उनको भी डर होना चाहिए एक दिन में नहीं ठीक होगा तेरे को भी ठीक करने का टाइम लगेगा ठीक हो हो ठीक ठीक अगले आपको सफाई अगर आप करोगे ना तो हम आपकी अच्छा काम की प्रेरणा करें पहले आप आपके ना वादा कर रहे हैं आपको ऐसा नहीं गंदा काम होता है पहले हमसे सीखो फूड सेफ्टी वालों से पूछो कैसे काम करना है घर से कोई नहीं सीख के आता कर है

और चलिए उछलेया करो जो कोई काम करना हो तो पहले उसका सीखो ना कैसे करना है करीब के लिए हम तो गलती मानते है, तो हैं अनदा ये गलती नहीं होगा हम लोगों से सफाई से हर चीज बनेगी है ना तो यही तो हम चाहते हैं सफाई से बने कहते हैं हम तो ये कहते हैं कि जहां तक भी ये पहले ही बंदे ठीक कर लें आपके काम हमारे जाने से पहले कर ले इतना देर हो गई हमारी इतनी वीडियो आ रही हैं मोबाइल है ना तेरे पास देखते हैं ना आप हो है गाइस है है थोड़ा दिखा दे थो खोल दिखा, दिखा, दिखा दे लगे हां शमेश हां जी स्टॉक देखो एक मिनट पीछे रामू इधर आ गया ਇਧਰ ਆ ਜਾ ਹੋਰ ਬੋਰ ਦੇ ਟ੍ਰੈਂਗਲ ਵੀ ਤਰਦਾ ਕੀ ਚੀਜ਼ ਹੈ ਇਹ ਬੁਝਾ ਜਾਏਗਾ ਇਹ ਇਸੇ ਲੈਗਾ ਸੀਲ ਹੁੰਦਾ ਤੋਂ ਬਣਾ ਸੀਲ ਸੀਲ ਦੇਖਣਾ ਕਿਹੜੀ ਚੀਜ਼ ਔਰ ਸਟਾਕ ਦੇਖੋ ਤੁਸੀਂ ਮਤਲਬ ਕਿੰਨੇ ਕਿੱਥੇ ਵੇਚਣਾ ਹੁੰਦਾ ਕਿੰਨੀਆਂ ਬਜਾਰ ਤਾਂ ਦੇਖ ਹੈ ਕਿੱਥੇ ਦੁਕਾਨਾਂ ਵਿੱਚ ਕਿਹੜੀ ਕਿਹੜੀ ਦੁਕਾਨਾਂ ਤੋਂ ਵੇਚਦਾ ਜਿਹੜੀ ਲੈਂਦਾ ਕਿੱਥੋਂ ਖਰੀਦਦਾ ਹੈ ਕਿੰਨੀਆਂ ਇਹ ਕੋਲ ਦੀ ਹਾਲਤ ਹੈ ਲੁਧਿਆਣਾ سے ਹਾਂ ਆ ਇਹਦੇ ਸੀਲ ਦਾ ਵੀ ਸੈਂਪਲ ਲਓ ਲਾਇਸੈਂਸ ਬਣਿਆ ਤੇਰਾ ਅੱਛਾ ਤੂੰ ਇੱਕ ਬਾਤ ਬਤਾ ਰੋ ਕਿਉਂ ਰਹਾ ਹੈ ਰੋ ਕਿਉਂ ਰਹਾ ਹੈ मतलब पाप आ रहे हैं है कि नहीं नहीं मतलब रहा कि बाप नहीं, है। नहीं, आप कोई नहीं मतलब उसका मतलब है कि ऐसा गंदा करो। नहीं, नहीं करेंगे। इसके बाद हम नहीं, नहीं अब मेरे माँ बाप नहीं है मेरे भी नहीं, नहीं।, नहीं। एक मेरी मेरी बात सुनो मेरे इमोशनली ना ब्लैकमेल कर इमोशनली ऐसे भावुक हो के नहीं मेरे माँ बाप नहीं मैं लोगों को जहर खिला दूं हैं ਮੇਰੇ ਹੈ ਨਹੀਂ ਇਹ ਮਾਤਾ ਪਿਤਾ ਕਿਸਕੇ ਹੈ ਜਹਾ ਕਿਤਨੋਂ ਕੋ ਪੁੱਛੋਨ ਕੇ ਮਾਂ ਬਾਪ ਨਹੀਂ ਹੈ ਤਾਂ ਸਮਾਜ ਤੋਂ ਮਾਰ ਦੇਂਗੇ ਲੋ ਨਹੀਂ ਇਸ ਟਾਈਮ ਤੱਕ ਸੁਧਾਰ ਕਰ ਦਿੱਤਾ ਪਰ ਅੱਜ ਆਪ سامنے ਅੱਜ ਵੀ ਕਰਦੇ ਅੰਦਰ ਸੇ ਪਛਤਾਵਾ ਹੋ ਰਿਹਾ ਹੈ ਪਛਤਾਵਾ ਹੈ ਪਛਤਾਵਾ ਹੈ ਆਪ ਉੱਥੇ ਜਿੱਦਾਂ ਮੱਖੀਆਂ ਗੰਦ ਤੋ ਖਿਲਾ ਰਿਆ ਤੈਨੂੰ ਪਛਤਾਵਾ ਹੈ ਕੋਈ ਪਛਤਾਵਾ ਹੋ ਰਿਹਾ ਹੈ

ਆਉਣ ਲਈ ਵਰਤਦਾ ਤੇ ਮੱਖੀਆਂ ਜਿਹੜੀਆਂ ਆ ਇਹਦੇ ਚ ਮੱਖੀਆਂ ਦੀ ਪਰਮਾਰ ਆ ਆ ਦੇਖੋ ਆ ਦੇਖੋ ਆ ਆ ਆ ਮੱਖੀਆਂ ਸਾਰੀਆਂ ਇਹ ਦਬੰਨ ਲਾ ਇਹ ਨਾ ਜਾਲੀ ਲਗਾएंगे ਬਾਉਜੀ ਸਭ ਕੁਝ karenge ab ਬਹੁੜੇ ਸਾਰਾ ਤੋੜੀਏ ਤੋੜੀਏ ab ਆ ਤਮ ਦੇਖੋ ਨੰਬਰ ਕਾ ਨੰਬਰ ਲਿਖ ਦਵਾ ਨੰਬਰ ਕਿਨ ਕਹਿੰਦਾ ਮੋਹਰਾਂ ਦੀ ਮੋਹਰਾਂ ਦੀ ਮੋਹਰਾਂ ਦੀ ਕਰਨ ਚੱਲ ਰਸਨਾ ਚੱਲ ਚੱਲ ਚੱਲੋ ਦਸਾਰੋ ਰਹੀ ਹੈ ਇਹ ਇਹ ਨੂੰ ਮਰੇ ਆਪਾਰ ਚੱਕੇ ਜਵਾ ਖੋਲ ਕੇ ਲੈ ਪਰ ਸੰਦੇ ਸੰਤੂ ਬਾਸ ਸਹੀ ਗੋੜ ਕਿਹੜਾ ਲਿਆ ਹਾਂ ਹਾਂ ਹੇ ਤਰਕ ਹੇ ਤਰਕ ਆ ਇਹ ਗੁੜ オリジナル ਕਲਰ ਹੈਗਾ ਤੂੰ ਗੁੜ ਕਿੱਥੋਂ ਖਰੀਦਿਆ ਬਈ ਰਾਮੋ ਹਾਂਜੀ ਇਹ ਗੁੜ ਲੈ ਚਾਹਨੇ ਆ ਤੁਹਾਨੂੰ ਰਾਮਪਾਲ ਦੇ ਪਤਾ ਕਰੋ ਰਾਮ ਬਾਥਰੂਮ ਦੇ ਵਿੱਚ ਮਿਲਿਆ ਇਹ ਉਹੀ ਗੋੜਾ ਜਿਹੜਾ ਨਕੋੜਿਆ ਹੋਇਆ ਡਿਜ਼ੋਲਵ ਕੀਤਾ ਹੋਇਆ ਇਹਦੀਆਂ ਇਹਨੇ ਪਿੰਨੀਆਂ ਬਣਾਉਣੀਆਂ ਇਹ ਇਹ ਕੁਝ ਨਹੀਂ ਹੈ ਤੁਹਾਨੂੰ ਦੇਖਣ ਵਾਲੇ ਨੂੰ ਮੈਂ ਤਾਂ ਦਿਖਾਇਆ ਤੇ نیچے ਬੈਠਾ ਹੋਇਆ ਗੁੜ ਇਹੀ ਆ ਆ ਦੇਖੋ ਇਹ ਇਹ ਆਹਾ ਇਹ ਉਹੀ ਗੁੜ ਹੈ ਮਨੋ ਕਿੰਨਾ ਕਾਈਜਨ ਦਾ ਖਿਆਲ ਰੱਖਦੇ ਇਹ ਜਿਹੜੇ ਲੋਕ ਇਦਾਂ ਦਾ ਸਵਾਲ ਕਰਦੇ ਆ ਨਾ ਪੇ ਤੁਸੀਂ ਪ੍ਰਵਾਸੀ ਦੂਜੇ ਦਾ ਰੈਕਟਾ ਵੀ ਆਉਂ ਛੋਟੀ ਆ ਆਓ ਬਲਾਓ ਉਹ ਬੱਚਿਆਂ ਨੂੰ ਕਿੱਥੇ ਜਾ ਲਿਆ ਲਿਆ ਦਵਾ ਦੋ ਲੈ ਜਾਓ ਤੁਮਰ ਕਿੰਨੇ ਆ ਤੇਰੇ ਮੇਰੀ 15 15 ਸਾਲ ਤੇਰੇ ਕਿੰਨੇ ਆ ਪ੍ਰਖਾਰ 18 ਹੈ ਨਹੀਂ ਲਿਆ ਤੇਰੇ ਕੋ ਪ੍ਰੂਫ ਹੈਗਾ ਨਾ ਕੱਢਦਾ ਸੋ ਸਾਰੇ ਚੱਕੋ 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 ਮੱਖੀਆਂ ਵੀ ਬੈੰਦੀਆਂ ਸਭ ਕੁਝ ਹੋ ਰਿਹਾ ਔਰ ਉਹ ਪੰਜ ਤਰਪਾਲ ਇਦਾਂ ਹੀ ਰੱਖਿਆ ਹੋਇਆ ਇਹਨਾਂ ਨੇ ਤੇ ਤਰਪਾਲ ਦੇ ਵਿੱਚ ਪਿੰਨੀਆਂ ਤੁਸੀਂ ਮੱਖੀਆਂ ਦੇਖ ਸਕਦੇ ਆ ਇਦਾਂ ਹੀ ਮੱਖੀਆਂ ਦੀ ਭੰਮਾਰ ਆ ਉਹ ਦੇਖੋ ਤੇ ਕੱਪੜੇ ਵੀ ਜਿਹੜੇ ਆ ਇਦਾਂ ਹੀ ਤਰਪਾਲ ਸੁੱਕਣੇ ਪਾਏ ਹੋਏ ਆ ਇਹ ਚੀਜ਼ਾਂ ਠੀਕ ਕਰਨੀਆਂ ਚਾਹੀਦੀਆਂ ਇਹ ਚੀਜ਼ਾਂ ਜਿਹੜੀਆਂ ਠੀਕ ਕਰਨੀਆਂ ਚਾਹੀਦੀਆਂ ਮੈਂ ਘਰ ਮੇਂ ਕਰੇਗਾ। ਠੰਡ ਜਾ ਕੋਈ ਘਰ ਮੇਂ ਕਰਾਂਗਾ। ਹੈਂ ਘਰ ਮੇਂ ਕਰਾਂਗਾ। ਉਹ ਦੱਸ ਦੇਖੋ ਉਹ ਦੱਸ ਦੇਖੋ ਕੰਮ ਜੇ ਚੱਲੇ। ਹਾਂ ਓਕੇ ਓਕੇ ਸਰ। ਹਾਂ। पछतावा हुआ है हुआ ना ये अच्छी बात, बात कोई गलती करता है ना जो सुबह का भूला शाम को घर आ जाए ना उसको भूला नहीं, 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 नहीं। अगर कर नहीं। नहीं। अगर तू सही काम कर रहे काम नहीं कर रहा रहा है सही कर है हमारे लिए सही कर रहे हैं ना हमारे लिए हमारे बच्चे हैं सभी हमारे हमारे बच्चे भी हैं आपके जूग अगर आपके हमारा कोई पंजाबी जुग है जाके ऐसा गंदा काम करेगा नहीं नहीं हम कहेंगे नहीं गलत काम कर रहा है उसको भी ठीक कर आप सही कर रहे हैं हम अब सही करेंगे आप काम भी बढ़िया करेंगे आपको पछतावा हुआ मैंने आ, है मैंने देखा बच्चा तब हुआ आप, आप बहुत सही आदमी है आप हमको आप, आप, दार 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 आप इसको बढ़िया कर लो हा, हा, हम फिर चेक करने आएंगे सुदार, सुदार, और ऐसे ही लोगों को बताएंगे कि ये काम इसने सुधार कर लिया हम ये भी बताएंगे बताइएगा हाँ